ਆ ਸਰਦਾਰ ਜੀ ਨੇ ਇੱਕ ਨਾ ਗੱਲ ਸਮਝਾਈ ਹੈ, ਕਹਿੰਦਾ ਵੀ ਜੇ ਇਹ ਗੱਲ ਦਾ ਤਰੀਕਾ ਸਮਝ ਲਓਗੇ ਨਾ ਤਾਂ ਸਾਰੀ ਉਮਰ ਸਕੂਨ ਨਹੀਂ ਤੁਹਾਡੇ ਕੋਲ ਜਾਣਾ। ਵਧੀਆ ਜ਼ਿੰਦਗੀ ਜਿਉਣ ਦਾ ਤਰੀਕਾ ਸਿੱਖ ਲਓ। ਬਹੁਤ ਘੈਂਟ ਗੱਲ ਦੱਸੀ ਆ ਵੀਰ ਨੇ ਯਾਰ, ਸੁਣ ਕੇ ਜ਼ਰੂਰ ਦਿਓ ਜੀ।
ਬਸ ਜੀਵਨ ਦੇ ਵਿੱਚ ਨਾ ਸਾਡਾ ਦੇਖਣ ਦਾ ਇੰਨਾ ਕੀ ਨਜ਼ਰੀਏ ਦਾ ਫਰਕ ਆ। ਕਈ ਵਾਰ ਸਾਡੇ ਕੋਲ ਜੋ ਨਹੀਂ ਹੁੰਦਾ, ਅਸੀਂ ਉਹਦੇ ਲਈ ਪਰੇਸ਼ਾਨ ਹੁੰਦੇ ਰਹਿੰਦੇ ਆ ਤੇ ਜੋ ਹੁੰਦਾ ਵਾ ਉਹਨੂੰ ਭੁੱਲ ਜਾਂਦੇ ਆ। ਸਿੰਪਲ ਜਿਹਾ ਸਬਕ ਆ ਵੀ ਬਾਈ, ਜ਼ਿੰਦਗੀ 'ਚ ਜੋ ਹੈਗਾ ਉਹਦੇ ਨਾਲ ਖੁਸ਼ ਹੋਵੋ, ਸੰਤੁਸ਼ਟ ਹੋਵੋ, ਜੋ ਨਹੀਂ ਹੈਗਾ ਉਹਦੇ ਲਈ ਦੁਖੀ ਨਾ ਹੋਵੋ, ਮਿਹਨਤ ਕਰੋ। ਬਾਕੀ।
ਸਰਦਾਰ ਜੀ ਨੇ ਕਿਹਾ ਵੀ ਆਪਣੇ ਕੋਲੇ ਜਿੰਨਾ ਵੀ ਜ਼ਿੰਦਗੀ ਵਿੱਚ ਕੁਝ ਹੁੰਦਾ ਗਾ, ਉਹਦੇ ਨਾਲ ਆਪਾਂ ਚੰਗੀ ਤਰ੍ਹਾਂ ਜੀਂਦੇ ਨਹੀਂ ਗੇ। ਆਪਾਂ ਦੂਜੇ ਦੀ ਤਲਾਸ਼ ਵਿੱਚ ਹੋ ਜਾਂਦੇ ਹਾਂ ਅਤੇ ਫਿਕਰਾਂ ਦੇ ਵਿੱਚ ਹੋ ਜਾਂਦੇ ਹਾਂ। ਦੂਜੇ ਦੀ ਝਾਕ ਨਹੀਂ ਰੱਖਣੀ ਚਾਹੀਦੀ, ਦੱਬ ਕੇ ਮਿਹਨਤ ਕਰਨੀ ਚਾਹੀਦੀ ਆ, ਉਹ ਵੀ ਸੁਪਨੇ ਪੂਰੇ ਹੋ ਜਾਂਦੇ ਨੇ। ਕੀ ਕਹਿਣਾ ਚਾਹੋਗੇ ਇਸ ਵੀਡੀਓ ਬਾਰੇ, ਦੱਸਿਓ ਜ਼ਰੂਰ ਕਮੈਂਟ ਕਰਕੇ। ਆਹ ਵੀਰ ਦੀ ਦੇਖੋ ਕਲਾਕਾਰੀ ਯਾਰ, ਅੱਡੋ ਅੱਡੀ ਵੀਰ ਨੇ ਪੱਥਰ ਇਕੱਠੇ ਕਰਕੇ ਨਾ ਤੇ ਦੇਖੋ ਕਿੰਨੀ ਸੋਹਣੀ ਯਾਰ ਕਲਾਕਾਰੀ ਦਿਖਾਈ ਹੈ ਯਾਰ, ਕਿੰਨੇ ਘੈਂਟ ਰੰਗ ਭਰੇ ਆ। ਕੀ ਕਹਿਣਾ ਚਾਹੋਗੇ ਇਸ ਵੀਡੀਓ ਬਾਰੇ, ਦੱਸਿਓ ਜ਼ਰੂਰ ਕਮੈਂਟ ਕਰਕੇ।